ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਆ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਦਾ ਸੂਇਆ ਸਵਾਇਆ ਨਾਗਾ ਜੀ ਤੇ ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਆ ਬਾਈ, ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਤੀਜਾ ਕਿ ਚੌਥਾ ਦਿਨ, ਚੌਥਾ ਆਣਾ ਜੀ।
ਠੀਕ ਆ, ਬੱਚਾ ਕੀ ਹੈ ਜੀ?
ਬੱਚਾ ਬੱਚਾ ਵੀਰੇ ਮਗਰ।
ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਦਸ ਕਿਲੋ ਬਾਹਰੋਂ, ਦਸ ਕਿਲੋ ਮੰਨ ਕੇ ਕੋਈ ਮਰਜ਼ੀ ਦੋ ਟਾਈਮ ਚੋ ਕੇ ਲੈ ਜਾਏ।
ਚੋ ਕੇ ਲੈ ਜੇ ਆਪਦਾ।
ਦੋ ਟਾਈਮ ਜੋਕ ਕੇ ਲੈ ਜਾਏ ਬਾਈ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਗਾਰੰਟੀ ਹੈ ਵੀਰੇ।
ਠੰਡੀ ਸੀਲ ਵੀ ਪੂਰੀ ਹੈ ਜੀ?
ਠੰਡੀ ਸੀਲ ਦੀ ਵੀ ਗਾਰੰਟੀ ਹੈ ਵੀਰੇ, ਚਵਾਈ ਚ ਵੀ ਬਹੁਤ ਨਜਾਇਜ਼ ਚੰਗੀ ਹੈ।
ਠੀਕ ਆ ਜੀ, ਚਵਾਈ ਦੀ ਇੱਕ ਨੰਬਰ ਆ, ਦੇਖ ਸਕਦੇ ਹੋ ਤੁਸੀਂ। ਮੂਹਰਲੇ ਥਣਾਂ ਚ ਮਾਰਦੀ ਬਾਈ, ਬਸ ਵੀਰੇ ਤੋਰ ਕੇ ਦਿਖਾ ਦੇ ਜੀ।
ਠੰਡੀ ਸੀਲ ਦਾ ਕੋਈ ਲੇਖਾ ਨਹੀਂ
ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਲੋੜ ਹੀ ਨਹੀਂ ਵੀਰੇ।
ਸੂਆ ਦੂਜਾ ਸੂਈ ਆ ਜੀ, ਤਿੰਨ ਦਿਨ ਹੋ ਗਏ ਸੂਈ ਨੂੰ। ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ।
ਸਾਫ ਘਰ ਦੀ ਗੱਲ ਆਪਣੇ ਵੀਰੇ ਬੋਲ ਜਾਓ।
ਦਸ ਕਿਲੋ ਨੈਟ ਤਿਆਰ ਆ ਜੀ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਚੌਦਾਂ ਕਿਲੋ ਪਾ ਜੂਗੀ।
ਠੀਕ ਆ ਜੀ, ਚੌਦਾਂ ਕਿਲੋ ਬਾਈ ਦੁੱਧ ਦੱਸ ਦੱਸ ਕੇ ਦੇ ਜੂਗੀ, ਹੱਕ ਵੀ ਆ ਵੀਰੇ ਦੇਣ ਦਾ। ਜਿਹੜਾ ਅੱਜ ਦਾ ਦੁੱਧ ਆ ਉਹ ਦਸ ਕਿਲੋ ਨੈਟ ਤਿਆਰ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ ਜੀ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾਂ। ਬਾਕੀ ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ। ਮੋੜ ਲਈ ਵੀਰ। ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿੰਨਾ ਤੁਸੀਂ ਕਰ ਲਓਗੇ ਓਨਾ ਤੁਹਾਨੂੰ ਮਿਲ ਜੂਗਾ।
ਚੌਦਾਂ ਕਿਲੋ ਦਾ ਡਿੱਗਦੀ ਨਹੀਂ ਵੀਰੇ, ਚੌਦਾਂ ਕਿਲੋ ਦਾ।
ਮੇਨ ਗੱਲ ਵੀਰੇ ਠੰਡੀ ਆ, ਚਾਹੇ ਕੋਈ ਮਰਜ਼ੀ ਚੋਈ ਜਾਏ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਦੇਣ ਲੈਣ ਵਾਲਾ ਕੰਮ ਹੀ ਇਹਦਾ।
ਕਿੰਨਾ ਜੀ?
ਬਿਆਲੀ ਹਜ਼ਾਰ ਦੀ ਦਾਂਗੇ।
ਬਿਆਲੀ ਹਜ਼ਾਰ ਦੇ ਦਾਂਗੇ ਜੀ।
ਹਾਂ।
ਠੀਕ ਆ ਜੀ, ਦੇਣ ਲੈਣ ਵਾਲਾ ਬਾਈ ਕਹਿੰਦਾ ਕੰਮ ਹੀ ਆ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਠੰਡੀ ਸੀਲ ਦਾ ਅੰਤ ਕੋਈ ਰਫਾਟ ਕਿੱਥੇ ਮਰਜੀ ਬਹਿ ਜਾ।
ਜਮਾ ਛੋਟਾ ਮੁੱਲ ਆ, ਠੰਡੀ ਸੀਲ ਪੂਰੀ ਆ ਜੀ, ਸੋਹਣਾ ਹਵਾਨਾ ਕੱਟ ਵਾਲਾ ਚੈੱਕ ਕਰ ਸਕਦੇ ਹੋ।
ਹੂੰ, ਕੋਈ ਚੱਕਰ ਆਏ ਨਹੀਂ ਚੱਕਰ ਬਾਈ, ਵੀਹ ਵੀਹ ਖੜਾ ਕੇ ਚੋਈ ਚੱਲ, ਕੋਈ ਚੱਕਰ ਵਾਲੀ ਗੱਲ ਨਹੀਂ।
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਜਿਵੇਂ ਕੋਈ ਮਰਜ਼ੀ ਚਵਾਈ ਕਰੀ ਜਾਵੇ, ਦੇਖ ਸਕਦੇ ਹੋ ਜੀ। ਠੰਡੀ ਸੀਲ ਪੂਰੀ ਆ ਜੀ। ਮੋੜ ਲਈ ਵੀਰ।
ਕੋਈ ਚੱਕਰ ਵਾਲੀ ਗੱਲ ਆ। ਬਾਕੀ ਬਾਈ ਚੰਗੀ ਆ, ਰੰਗਬਾਜ਼ ਵਾਲੀ ਆ।
ਸਹੀ ਗੱਲ ਆ ਜੀ, ਇੰਨਾ ਕੁ ਦੁੱਧ ਤਾਂ ਦੇ ਵੀ ਦੇਊ, ਥੋੜਾ ਜਿਹਾ ਮੌਸਮ ਗਰਮ ਆ, ਦੁੱਧ ਤਾਂ ਕਰਮ ਵਾਲੀ ਵੱਧ ਵੀ ਦੇ ਦਿੰਦੀ। ਤੁਹਾਨੂੰ ਵੀ ਪਤਾ ਮੌਸਮ ਜ਼ਿਆਦਾ ਹੀ ਗਰਮ ਆ, ਉਹਦੇ ਕਾਰਨ ਥੋੜਾ ਘਣਾ ਪਸ਼ੂ ਦਾ ਫਰਕ ਪੈ ਜਾਂਦਾ ਜੀ। ਬੱਚਾ ਮਗਰ ਆ ਜਾਂਦਾ ਬੱਚਾ। ਡਿਮਾਂਡ ਬਿਆਲੀ ਹਜ਼ਾਰ ਰੁਪਈਆ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਅੱਗੇ ਵੀਰੇ ਦੋ ਨੰਬਰ ਤੁਹਾਡੇ ਵਾਸਤੇ ਗਰਮੀਆਂ ਦਾ ਤੋਹਫਾ ਲੈ ਕੇ ਆਂਦਾ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਲੈਂਦੀ ਆ ਜੀ?
ਦਿਨ ਵੀਰੇ ਲਈ ਦੋ ਚਾਰ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਪਲੂਣ ਦਾ ਅਠਾਰਾਂ ਕਿਲੋ ਤਾਂ
ਜਾਊ ਵੀ ਨੂੰ ਜੀ?
ਸਤਾਰਾਂ ਅਠਾਰਾਂ ਕਿਲੋ ਮੰਨ ਕੇ ਐਤਕੀ ਲੈ ਜੇ, ਦੇ ਦੇਵੇ ਭਾਵੇਂ ਵੀਹ ਦੇ, ਸਤਾਰਾਂ ਅਠਾਰਾਂ ਕਿਲੋ ਗਾਰੰਟੀ ਵਾਲਾ ਕੰਮ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਜਰਸੀ ਦਾ ਕ੍ਰੋਸ ਆ ਜਾਂਦਾ ਜੀ। ਕੱਦ ਦੀ ਗੱਲ ਕਰੀਏ ਤਾਂ ਐਚ ਐਫ ਗਾਈਆਂ ਵਾਲਾ ਜੀ। ਫਾਇਦਾ ਤੁਹਾਡਾ ਬਾਈ ਇਹ ਹੋ ਜਾਣਾ, ਗਰਮੀ ਘੱਟ ਮਨਾਉਣੀ ਆ ਕਿਉਂਕਿ ਮੌਸਮ ਗਰਮ ਬਹੁਤ ਆ ਜੀ।
ਵੱਡੀ ਬੁੱਢੀ ਬਹੁਤ ਆ ਬਾਈ।
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ, ਮੱਝਾਂ ਵਰਗਾ ਥਣ ਲੱਗਿਆ ਵਾ। ਦੋ ਚਾਰ ਦਿਨ ਬਾਈ ਦੱਸਦਾ ਕਿ ਹਜੇ ਡੇਟ ਮੁਤਾਬਕ ਪਏ ਆ, ਬਾਕੀ ਚਲੋ ਦੋ ਚਾਰ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ, ਫੋਟ ਨੀ ਸ਼ਾਂਖ ਨੀ ਕੋਈ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਬਾਈ ਕਹਿੰਦਾ ਮਾਲਕਾਂ ਨੇ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦਿੱਤੀ ਆ ਕਿ ਪਹਿਲੇ ਸੂਏ ਚੋਇਆ ਵਾ।
ਥਾਲੇ ਦਾ ਕੋਈ ਅੰਤ ਨਹੀਂ।
ਐਤਕੀ ਯਾਰ ਵੀ ਬਾਈ ਕਹਿੰਦਾ ਇੰਨਾ ਹੀ ਆਪਾਂ ਕਹਿ ਕੇ ਦੇਣੀ ਆ। ਬਾਲਟੇ ਹਵਾਨੇ 'ਚ ਬਹੁਤ ਪਈਆਂ ਨੇ ਜੀ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਮੋੜ ਲਿਆਈ ਵੀਰ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਆ?
ਇਹ ਵੀਰੇ ਛਪੰਜਾ ਦੀ ਦੇ ਦਾਂਗੇ।
ਠੀਕ ਹੈ ਜੀ, ਜੇ ਕੋਈ ਜੋੜਾ ਲੈ ਜੂ ਜੀ?
ਕਰ ਦਾਂਗੇ ਵੀਰੇ ਮਾਣ ਤਾਣ, ਕੋਈ ਚੱਕਰ ਨਹੀਂ।
ਇਹਦੀ ਡਿਮਾਂਡ ਬਾਈ ਛਪੰਜਾ ਹਜ਼ਾਰ ਰੁਪਇਆ ਕਰਦੇ ਆ। ਜੇ ਕੋਈ ਵੀਰ ਜੋੜਾ ਲੈ ਲੂਗਾ ਤਾਂ ਮਾਣ ਤਾਣ ਖੁੱਲਾ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।